ਪ੍ਰਧਾਨ ਮੰਤਰੀ ਮੋਦੀ ਜੀ ਪਚੱਤਰ ਸਾਲ ਦੀ ਉਮਰ ਦੇ ਵਿੱਚ ਵੀ ਇੰਨਾ ਮਿਹਨਤ ਕਰਦੇ ਪਏ ਨੇ, ਵੋਟ ਜ਼ਰੂਰ ਪਾਓ।
ਜਿਹੜੇ ਕੰਮ ਕੀਤੇ ਆ ਮੋਦੀ ਜੀ ਨੇ ਕੀਤੇ ਆ, ਪਹਿਲਾਂ ਹੈਗਾ ਕੀ ਸੀ?
ਅੱਛਾ,
ਇੰਨੀਆਂ ਚੀਜ਼ਾਂ ਬਣੀਆਂ ਮੋਦੀ ਜੀ ਨੇ ਬਣਾਈਆਂ, ਇਹ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ ਸੀਗਾ।
ਹਾਂਜੀ ਹਾਂਜੀ। ਸਮਾਰਟ ਸਿਟੀ ਦੇਖੋ ਕਿੰਨੀ ਵਧੀਆ ਬਣਾਈ ਹੈ
ਪੜ੍ਹਾਈਆਂ ਜਿਹੜੀ ਸਮਾਜ ਦੀ ਪੜ੍ਹਾਈ ਆ, ਜਿਹੜੀ ਯੂਪੀ ਜਿਹੜਾ ਜ- ਜ- ਜਿਹੜੇ ਯੂਪੀ 'ਚ ਇੰਨੇ ਡਾਕੂ ਸੀਗੇ ਸਾਰੇ ਖਤਮ ਕਿਹਨੇ ਕੀਤੇ ਇਹਨਾਂ ਨੇ?
ਇਹਨਾਂ ਦੀ ਪਾਰਟੀ ਨੇ ਕੀਤੇ।
ਇਹਨਾਂ ਦੀ ਪਾਰਟੀ ਆਈ ਇਹ ਸਾਰੀਆਂ, ਇਹਨਾਂ ਨੇ ਬਥੇਰਾ ਕੁਛ ਕਰਤਾ।
ਪਰ ਜੇ ਸੈਂਟਰ ਦੇ ਵਿੱਚ ਤੇ ਐਮਪੀ ਡਾਇਰੈਕਟ ਹੋਏਗਾ ਤੇ ਉਸ ਨਾਲ ਜ਼ਿਆਦਾ ਫਾਇਦਾ ਹੋਏਗਾ, ਸੈਂਟਰ ਜ਼ਿਆਦਾ ਗੱਲ ਸੁਣੇਗੀ, ਤੁਹਾਡੇ ਕੰਮ ਹੋਣਗੇ। ਆ ਤੁਸੀਂ ਦੇਖ ਸਕਦੇ ਹੋ ਜੀ, ਇਸ ਵਾਰ ਚਾਰ ਸੌ ਪਾਰ ਸਪੋਰਟ ਇਲੈਕਟ। ਅਸੀਂ ਖੜੇ ਹੋਏ ਹਾਂ ਜੀ ਡੁਗਰੀ ਦੇ ਨਹਿਰ ਦੇ ਪੁਲ ਤੇ, ਤੇ ਦੇਖੋ ਟ੍ਰੈਫਿਕ ਹੈਗਾ ਜੀ। ਤੇ ਇੱਥੇ ਜਾਂਦੇ ਵਕਤ ਗਿੱਲ ਰੋਡ ਵੱਲ ਬੋਰਡ ਲੱਗਿਆ ਹੋਇਆ ਹੈ, ਰਵਨੀਤ ਸਿੰਘ ਬਿੱਟੂ ਬੀਜੇਪੀ ਕੈਂਡੀਡੇਟ ਲੁਧਿਆਣਾ ਲੋਕ ਸਭਾ, ਇਸ ਵਾਰ ਚਾਰ ਸੌ ਪਾਰ। ਪ੍ਰਧਾਨ ਮੰਤਰੀ ਮੋਦੀ ਜੀ ਪਚੱਤਰ ਸਾਲ ਦੀ ਉਮਰ ਦੇ ਵਿੱਚ ਵੀ ਇੰਨਾ ਮਿਹਨਤ ਕਰਦੇ ਪਏ ਨੇ, ਵੋਟ ਜ਼ਰੂਰ ਪਾਓ, ਪਾਰਟੀ ਜਿਹੜੀ ਮਰਜ਼ੀ ਹੋਏ, ਪਰ ਜੇ ਸੈਂਟਰ ਦੇ ਵਿੱਚ ਤੇ ਐਮਪੀ ਡਾਇਰੈਕਟ ਹੋਏਗਾ ਤੇ ਉਸ ਨਾਲ ਜ਼ਿਆਦਾ ਫਾਇਦਾ ਹੋਏਗਾ, ਸੈਂਟਰ ਜ਼ਿਆਦਾ ਗੱਲ ਸੁਣੇਗੀ, ਤੁਹਾਡੇ ਕੰਮ ਹੋਣਗੇ। ਬਾਕੀ ਲੋਕਾਂ ਦੇ ਵਿੱਚ ਹੈ ਕਿਹਨੂੰ ਵੋਟ ਪਾਣੀ ਹੈ ਕਿਹਨੂੰ ਨਹੀਂ, ਜ਼ਰੂਰ ਵੋਟ ਪਾਓ। ਇਸ ਵਾਰ ਚਾਰ ਸੌ ਪਾਰ। ਤੁਸੀਂ ਦੇਖ ਸਕਦੇ ਹੋ ਜੀ, ਮੋਦੀ ਜੀ ਦਾ ਬੋਰਡ ਲੱਗਿਆ ਹੋਇਆ ਹੈ। ਇੱਕ ਆਟੋ ਵੀਰ ਮਿਲੇ ਸੀਗੇ, ਬੋਲਣ ਤੋਂ ਉਹਨਾਂ ਨੇ ਥੋੜਾ ਹਿਚਕਚਾਉਂਦੇ ਹੈਗੇ ਆ, ਪਰ ਉਹਨਾਂ ਨੇ ਕਿਹਾ ਕਿ ਬੀਜੇਪੀ ਆਉਣੀ ਚਾਹੀਦੀ ਹੈ, ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ, ਮੋਦੀ ਸਾਹਿਬ ਨੇ ਵਧੀਆ ਕੰਮ ਕੀਤਾ। ਬਾਕੀ ਜਨਤਾ ਜਨਾਰਦਨ ਹੈਗੀ, ਦੇਖ ਸਕਦੀ ਹੈ। ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਟ੍ਰੈਫਿਕ ਜਿਹਾ ਹੈਗਾ। ਤੁਹਾਨੂੰ ਉਹ ਜਿਹੜਾ ਬੋਰਡ ਹੈ ਆਮ ਆਦਮੀ ਪਾਰਟੀ ਦਾ ਬੋਰਡ ਲੱਗਿਆ, ਬੀਜੇਪੀ ਦਾ ਬੋਰਡ ਲੱਗਿਆ, ਦੋਨੋਂ ਜੋ ਹੈ ਤੁਸੀਂ ਦੇਖ ਸਕਦੇ ਹੋ ਦੋਨੋਂ ਬੋਰਡ ਲੱਗੇ ਹੋਏ ਨੇ। ਆਮ ਆਦਮੀ ਪਾਰਟੀ ਦਾ ਵੀ ਲੱਗਿਆ ਹੋਇਆ, ਨਾਲ ਹੀ ਰਵਨੀਤ ਸਿੰਘ ਬਿੱਟੂ ਦਾ ਲੱਗਿਆ ਹੋਇਆ। ਬੀਜੇਪੀ ਤੋਂ ਰਵਨੀਤ ਸਿੰਘ ਬਿੱਟੂ ਹੈਗੇ ਜੀ ਉਮੀਦਵਾਰ ਲੋਕ ਸਭਾ 'ਚ ਐਮਪੀ ਦੇ, ਅਸ਼ੋਕ ਪ੍ਰਾਸ਼ਰ ਪੱਪੀ ਜੀ ਹੈਗੇ ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ। ਕਿਹੜਾ ਜਿੱਤੇਗਾ ਜਰੂਰ ਕਮੈਂਟਾਂ 'ਚ ਦੱਸੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ। ਕਿਹੜੀ ਸਰਕਾਰ ਵਧੀਆ ਕੰਮ ਕਰੇਗੀ, ਆਪਣੀ ਰਾਏ ਜਰੂਰ ਦਿਓ। ਕੀ ਤੁਹਾਨੂੰ ਲੱਗਦਾ ਹੈ ਕਿ ਹੱਥ ਦਾ ਪੰਜਾ ਜਿਹੜਾ ਹੈ ਰਾਜਾ ਵੜਿੰਗ ਦਾ ਵੀ ਤੁਸੀਂ ਦੇਖ ਸਕਦੇ ਹੋ, ਹੱਥ ਬਦਲੇਗਾ ਹਾਲਾਤ, ਕੀ ਹੱਥ ਹੱਥ ਹਾਲਾਤ ਬਦਲੇਗਾ ਜਾਂ ਮੋਦੀ ਜੀ ਦਾ ਕਮਲ ਹਾਲਾਤ ਬਦਲੇਗਾ ਜਾਂ ਅਸ਼ੋਕ ਪ੍ਰਾਸ਼ਰ ਪੱਪੀ ਜੀ ਹਾਲਾਤ ਬਦਲਣਗੇ? ਜ਼ਰੂਰ ਵੋਟ ਪਾਓ, ਵੋਟ ਜਿਹੜੀ ਮਰਜ਼ੀ ਪਾਰਟੀ ਨੂੰ ਪਾਓ, ਵੋਟ ਪਾਉਣਾ ਤੁਹਾਡਾ ਸੰਵਿਧਾਨਿਕ ਅਧਿਕਾਰ ਹੈ, ਜ਼ਰੂਰ ਵੋਟ ਪਾਓ, ਮੋਦੀ ਸਾਹਿਬ ਨੂੰ ਵੋਟ ਪਾਓ, ਕਿਉਂਕਿ ਇਹ ਵੀ ਹੈਗੇ। ਵੀਰੇ ਤੁਹਾਨੂੰ ਕੀ ਲੱਗਦਾ ਹੈ ਇੱਥੇ ਜਿਹੜਾ ਬੋਰਡ ਲੱਗੇ ਹੋਏ ਨੇ, ਕਿਹੜੀ ਪਾਰਟੀ ਜਿਹੜੀ ਹੈ ਵਧੀਆ ਕੰਮ ਕਰ ਸਕਦੀ ਹੈ ਪਾਰਲੀਮੈਂਟ 'ਚ?
ਆ ਤਾਂ ਜੀ ਮੋਦੀ ਵਾਲੀ ਕਰ ਸਕਦੀ ਹੈ ਜੀ।
ਅੱਛਾ, ਤੁਹਾਨੂੰ ਮੋਦੀ ਸਾਹਿਬ ਦੇ ਕਿਹੜੇ ਕਿਹੜੇ ਕੰਮ ਜਾਂ ਕਿਉਂ ਪਸੰਦ ਹੈ ਮੋਦੀ ਸਾਹਿਬ, ਵਿਜ਼ਨ ਕੀ ਹੈ ਦੇਸ਼ ਵਾਸਤੇ?
ਵੀ ਜਿਹੜੇ ਕੰਮ ਕੀਤੇ ਆ ਮੋਦੀ ਜੀ ਨੇ ਕੀਤੇ ਆ, ਪਹਿਲਾਂ ਹੈਗਾ ਕੀ ਸੀ?
ਅੱਛਾ,
ਇੰਨੀਆਂ ਚੀਜ਼ਾਂ ਬਣੀਆਂ ਮੋਦੀ ਜੀ ਨੇ ਬਣਾਈਆਂ, ਇਹ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ ਸੀਗਾ।
ਹਾਂਜੀ ਹਾਂਜੀ। ਸਮਾਰਟ ਸਿਟੀ ਦੇਖੋ ਕਿੰਨੀ ਵਧੀਆ ਬਣਾਈ ਹੈ
ਪੜ੍ਹਾਈਆਂ ਜਿਹੜੀ ਸਮਾਜ ਦੀ ਪੜ੍ਹਾਈ ਆ, ਜਿਹੜੀ ਯੂਪੀ ਜਿਹੜਾ ਜ- ਜ- ਜਿਹੜੇ ਯੂਪੀ 'ਚ ਇੰਨੇ ਡਾਕੂ ਸੀਗੇ ਸਾਰੇ ਖਤਮ ਕਿਹਨੇ ਕੀਤੇ ਇਹਨਾਂ ਨੇ?
ਇਹਨਾਂ ਦੀ ਪਾਰਟੀ ਨੇ ਕੀਤੇ।
ਇਹਨਾਂ ਦੀ ਪਾਰਟੀ ਆਈ ਇਹ ਸਾਰੀਆਂ, ਇਹਨਾਂ ਨੇ ਬਥੇਰਾ ਕੁਛ ਕਰਤਾ।
ਹੁਣ ਤਾਂ ਇਹੀ ਚੱਲੂ, ਇਹੀ ਆਊਗਾ, ਅਸੀਂ ਵੀ ਇਹਨਾਂ ਨੂੰ ਪਾਵਾਂਗੇ।
ਭਾਈ, ਤੁਹਾਨੂੰ ਲੱਗਦਾ ਇਸ ਵਾਰ ਚਾਰ ਸੌ, ਤੁਹਾਨੂੰ ਤੁਹਾਨੂੰ ਲੱਗਦਾ ਇਸ ਵਾਰ ਚਾਰ ਸੌ ਪਾਰ ਹੋਏਗਾ? ਜਰਾ ਜ਼ੋਰਦਾਰ ਨਾਰਾ ਲਾਓ।
ਹੋ ਜਾਊਗਾ ਜੀ, ਹੋ ਜਾਊਗਾ, ਨਹੀਂ ਹੋਊਗਾ ਕਰਾਵਾਂਗੇ ਅਸੀਂ।
क्या बात है, क्या बात है! ਤੁਸੀਂ ਦੇਖ ਸਕਦੇ ਹੋ ਭਾਈ ਪੂਰੇ ਜੋਸ਼ 'ਚ ਹੈਗੇ, ਅੰਕਲ ਵੀ ਖੜੇ ਨੇ।
ਕਰਾਵਾਂਗੇ।
सर, यहाँ एक मोदी साहब का बहुत बढ़िया बोर्ड लगा हुआ है। आप तो जो प्रवासी लगते हो, आपको क्या लगता है कि देश में किसकी आनी चाहिए अब सरकार? आप क्या कहोगे?
मेन चीज़ तो है महंगाई।
अच्छा।
महंगाई कंट्रोल होना चाहिए जी, जिसकी भी मर्जी सरकार आए।
अच्छा अच्छा।
हाँ जी।
ਤੁਸੀਂ ਦੇਖ ਸਕਦੇ ਹੋ ਜੀ, ਵੋਟ ਸਪੋਰਟ ਇਲੈਕਟ ਲੋਕਾਂ ਨਾਲ ਗੱਲ ਕੀਤੀ ਹੈ, ਇੱਕ ਯੂਥ ਨਾਲ ਵੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਬੀਜੇਪੀ ਇਸ ਵਾਰ ਚਾਰ ਸੌ ਪਾਰ ਕਰੇਗੀ ਤੇ ਉਹ ਪੂਰਾ ਸਮਰਥਨ ਕਰਨਗੇ ਵੋਟ ਪਾਉਣ 'ਚ। ਬਾਕੀ ਜਿਹੜੀ ਪਾਰਟੀ ਕੰਮ ਕਰਦੀ ਹੈ, ਤੁਸੀਂ ਜ਼ਰੂਰ ਵੋਟ ਪਾਓ, ਵੱਧ ਤੋਂ ਵੱਧ ਵੋਟ ਪਾਓ। ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਲੋਕੀ ਨਿਕਲਦੇ ਪਏ ਨੇ, ਟ੍ਰੈਫਿਕ ਦੁਗਰੀ ਵਾਲੀ ਨਹਿਰ ਤੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਇਦਾਂ ਦੀ ਖਬਰਾਂ ਵਾਸਤੇ। ਕੀ ਹੋਊਗਾ ਇਸ ਵਾਰ ਚਾਰ ਸੌ ਪਾਰ ਦੇਖਾਂਗੇ ਅਸੀਂ। ਬੀਜੇਪੀ ਦਾ ਚਿਹਰਾ ਹੈਗਾ ਰਵਨੀਤ ਸਿੰਘ ਬਿੱਟੂ। ਮਿਲਦੇ ਹਾਂ ਅਗਲੀ ਵਾਰੀ, ਕੀ ਹੋਊਗਾ ਚਾਰ ਸੌ ਪਾਰ ਦੇਖਾਂਗੇ ਅਸੀਂ।